ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਗੁੱਡ ਮਾਰਨਿੰਗ, ਆਦਾਬ। ਸਵੇਰੇ ਸਵੇਰੇ ਲਾਈਵ ਹੋਣ ਦਾ ਇੱਕੋ ਮੋਟਿਵ ਹੈ ਮੇਰਾ। ਮੈਂ ਪਹੁੰਚਿਆ ਸੀਗਾ ਆਪਣੇ ਬੇਟੇ ਦਾ ਟ੍ਰੀਟਮੈਂਟ ਕਰਵਾਉਣ ਵਾਸਤੇ, ਜਿੱਦਾਂ ਰੂਟੀਨ ਦਾ ਚੈੱਕਅਪ ਸੀਗਾ ਉਹਦਾ PGI ਦਾ, ਉਹ ਕਰਵਾਉਣ ਲਈ ਮੈਂ ਪਹੁੰਚਿਆ ਸੀ PGI। ਤੇ ਇੱਥੇ ਮੈਨੂੰ ਇੱਕ ਬੜੀ ਕਹਿ ਸਕਦੇ ਕਿ ਦਿਲ ਨੂੰ ਨਾ ਝੰਜੋੜ ਦੇਣ ਵਾਲੀ ਇੱਕ ਜਿਹੜੀ ਹੈਗਾ ਇੱਕ ਦ੍ਰਿਸ਼ ਕਹਿ ਸਕਦੇ ਹਾਂ ਆਪਾਂ, ਕਿਉਂਕਿ ਅਲਫਾਜ਼ ਨਹੀਂ ਹੈ ਇਸ ਵੇਲੇ ਉਹ, ਕਿਉਂਕਿ ਸਵੇਰ ਦਾ ਸਮਾਂ ਹੈ। ਇੱਕ ਛੋਟੀ ਜਿਹੀ ਉਮਰ ਦੇ ਵਿੱਚ ਇੱਕ ਬੱਚਾ ਮੈਨੂੰ ਮਿਲਿਆ। ਪਹਿਲਾਂ ਤਾਂ ਦੇਖ ਸਕਦੇ ਹਾਂ ਕਿ ਮੈਂ ਤਾਂ ਇਹ ਕਹਿ ਸਕਦਾ ਕਿ ਜਿਹੜੀ ਮਜਬੂਰੀ ਹੈ ਇਨਸਾਨ ਦੇ ਕੋਲੋਂ ਬਹੁਤ ਕੁਝ ਕਰਵਾਉਂਦੀ ਹੈ, ਪਰ ਫਿਰ ਵੀ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਮਿਹਨਤ ਨਾ ਕਰੀਏ। ਪਰ ਮਿਹਨਤ ਦਾ ਇੱਕ ਹੋਰ ਦੇਖਿਆ ਕਿ ਛੋਟੀ ਜਿਹੀ ਉਮਰ ਦੇ ਵਿੱਚ ਮਿਹਨਤ ਕਰਕੇ ਆਪਣੇ ਬਾਪ ਦੇ ਇਲਾਜ ਵਾਸਤੇ ਇੱਕ ਬੱਚਾ, ਮੈਂ PGI ਦੀ ਜਿਹੜੀ ਪਾਰਕਿੰਗ ਹੈ ਐਟ ਐਟ ਪ੍ਰੈਜ਼ੈਂਟ ਮੈਂ ਉੱਥੇ ਹਾਂ। ਪਹਿਲਾਂ ਤਾਂ ਬੱਚੇ ਨਾਲ ਗੱਲਬਾਤ ਕਰਦੇ ਹਾਂ ਆਪਾਂ। ਬੇਟੇ, ਕੀ ਨਾਮ ਹੈ ਆਪਣਾ?
मेरा मेरा अभिषेक।
हाँ। अभिषेक, क्या करते हैं?
मैं मैं तो चाय बेचता हूँ।
हम्म। चाय क्यों बेचते हो?
मेरे पापा का इलाज चल रहा है।
पापा के इलाज चल रहा है, अच्छा। ਸੋ ਦੇਖ ਸਕਦੇ ਹਾਂ ਕਿ ਛੋਟੀ ਉਮਰ ਦੇ ਵਿੱਚ ਹੀ ਇਹ ਬੱਚਾ ਚਾਹ ਵੇਚ ਕੇ ਗੁਜ਼ਾਰਾ ਕਰ ਰਿਹਾ ਆ। ਇਹਦੇ ਹੱਥਾਂ ਦੇ ਵਿੱਚ ਚਾਹ ਫੜੀ ਹੋਈ ਹੈ, ਕੇਤਲੀ ਫੜੀ ਹੋਈ ਹੈ। ਅੱਛਾ ਬੇਟੇ, ਕਿੰਨੇ ਕੁ ਪੈਸੇ ਕਮਾ ਲੈਂਦਾ ਡੇਲੀ?
पाँच सौ दो सौ कमा लेंगे।
ਪੰਜ ਸੌ ਦੋ ਸੌ ਕਮਾ ਲੈਂਦਾ। कौन कौन है घर में?
अभी तो घर में हमारे परिवार है, यहाँ पे मेरे पापा है, मेरी मदर है, मैं हूँ, मेरी सिस्टर है, मेरा ब्रदर है।
अच्छा। हम्म। अच्छा। ਸੋ ਅਲਫਾਜ਼ ਨਹੀਂ ਹੈ ਕਿ ਜਿਹੜੇ ਅਲਫਾਜ਼ਾਂ ਦੇ ਨਾਲ ਮੈਂ ਗੱਲਬਾਤ ਕਰਾਂ, ਕਿਉਂਕਿ ਆਪਣੇ ਆਪ ਦੇ ਵਿੱਚ ਦਿਲ ਜਿਹੜਾ ਝੰਜੋੜ ਹੋ ਜਾਂਦਾ ਇੱਥੇ ਆ ਕੇ, ਹੈ ਨਾ। ਜਦੋਂ PGI ਦਾ ਨਾਮ ਸੁਣਦੇ ਆ, ਵੈਸੇ ਹੀ ਬੰਦੇ ਦਾ ਮਨ ਹੈ ਜਿਹੜਾ ਝੰਜੋੜ ਹੋ ਜਾਂਦਾ। ਪਰ ਹਾਂ, ਜ਼ਰੂਰਤ ਹੈਗੀ ਆ, ਮਿਹਨਤ ਕਰ ਰਿਹਾ ਬੱਚਾ, ਪਰ ਸਾਨੂੰ ਵੀ ਅੱਗੇ ਹੋ ਕੇ ਕੁਝ ਨਾ ਕੁਝ ਇਹੋ ਜਿਹੇ ਜਿਹੜੇ ਬੱਚੇ ਹੈਗੇ ਜਿਹੜੇ ਮਿਹਨਤ ਕਰਦੇ ਆ ਨਾ। ਮੈਂ ਅਕਸਰ ਦੇਖਦਾ ਕਿ ਸੜਕਾਂ ਦੇ ਉੱਪਰ ਕਈ ਬੱਚੇ, ਸੌਰੀ ਟੂ ਸੇ, ਮੈਂ ਕਹਿਣਾ ਨਹੀਂ ਚਾਹੁੰਦਾ ਕਿ ਬੱਚੇ ਮੰਗਦੇ ਨਜ਼ਰ ਆਉਂਦੇ ਆ, ਪਰ ਇਹ ਬੱਚਾ ਮਿਹਨਤ ਕਰ ਰਿਹਾ। ਸੋ ਇਹੋ ਜਿਹੇ ਮਿਹਨਤ ਕਰਨ ਵਾਲੇ ਬੱਚਿਆਂ ਦਾ ਸਾਨੂੰ ਸਾਥ ਦੇਣਾ ਚਾਹੀਦਾ, ਕਿਉਂਕਿ ਕਹਿ ਸਕਦੇ ਹਾਂ ਕਿ ਮੌਤ ਦੇ ਦੇਵੇ ਰੱਬ, ਪਰ ਗਰੀਬੀ ਨਾ ਦੇਵੇ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਮੈਂ ਇਹ ਤਾਂ ਨਹੀਂ ਕਹਿ ਸਕਦਾ, ਪਰ ਹਾਂ, ਅਗਰ ਕੋਈ ਵੀ ਚੰਡੀਗੜ੍ਹ ਆਉਂਦਾ ਹੈ, ਵੈਸੇ ਤਾਂ PGI ਕਿਸੇ ਨੂੰ ਰੱਬ ਦੁਸ਼ਮਣ ਨੂੰ ਵੀ ਨਾ ਭੇਜੇ, ਪਰ ਫਿਰ ਵੀ ਅਗਰ ਕੋਈ ਪਹੁੰਚਦਾ ਇੱਥੇ ਤਾਂ ਇਹ ਬੱਚਾ ਦੇਖੋ, ਸਵੇਰ ਦਾ ਹੁਣ ਸੱਤ ਵਜੇ ਦਾ ਟਾਈਮ ਹੈ, ਮੈਂ ਛੇ ਵਜੇ ਦਾ ਆਇਆ ਹੋਇਆ ਇੱਥੇ। ਮੈਂ ਦੇਖ ਰਿਹਾ ਸੀ ਇੱਥੇ, ਵਾਚ ਕਰ ਰਿਹਾ ਇਹਨੂੰ, ਦੇਖ ਰਿਹਾ ਇਹ ਬੱਚਾ ਦਸ ਦਸ ਰੁਪਏ ਦੇ ਕੱਪ ਜਿਹੜੇ ਚਾਹ ਦੇ ਉਹ ਵੇਚ ਰਿਹਾ। ਸੋ ਕੋਸ਼ਿਸ਼ ਕਰਿਆ ਏ ਜੇ ਆਪਾਂ ਇਹੋ ਜਿਹੇ ਬੰਦੇ ਦੀ ਮਦਦ ਕਰ ਸਕੀਏ, ਜੇ ਪਰਮਾਤਮਾ ਨੇ ਸਾਨੂੰ ਸਮਰੱਥ ਬਖਸ਼ਿਆ। ਬੱਚੇ ਜਿਹੜੇ ਸਾਨੂੰ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਬਹੁਤ ਧੰਨਵਾਦ, ਤੁਸੀਂ ਬਹੁਤ ਅੱਛੇ ਹੋ ਤੁਸੀਂ।
ਨਹੀਂ, ਮੇਰੇ ਲਈ ਨਹੀਂ ਕਹਿਣਾ ਬੱਚੇ, ਕਿਉਂਕਿ ਦੇਖੋ ਤੁਹਾਡੇ ਤੱਕ ਕਿਸੇ ਨੇ ਮਦਦ ਕੀਤੀ ਹੈ ਤੁਹਾਡੀ ਹੁਣ ਤੱਕ?
दो तीन ने किया है बस।
ਦੇਖੋ ਕਿੱਡਾ ਵੱਡਾ ਸਾਡਾ ਸਮਾਜ ਹੈ, ਕਿੱਡੀ ਵੱਡੀ ਦੁਨੀਆ ਹੈ, ਹਨਾ, ਕਿੰਨੇ ਲੋਕ ਹੈ ਜਿਹੜੇ ਵਿਚਰਦੇ ਹੈ। ਅਸੀਂ ਆਪਣੇ ਐਸ਼ੋ ਆਰਾਮ ਦੀ ਤਾਂ ਜ਼ਿੰਦਗੀ ਬਤੀਤ ਕਰਦੇ ਹਾਂ, ਪਰ ਲੋੜ ਹੈਗੀ ਹੈ ਇਹੋ ਜਿਹੇ ਬੱਚਿਆਂ ਦੇ ਨਾਲ ਖੜਨ ਦੀ ਜਿਹੜੇ ਬੱਚੇ ਮਿਹਨਤ ਕਰਦੇ ਆ। ਸੋ ਇਹ ਦੇਖੋ ਕਿ PGI ਦਾ ਦ੍ਰਿਸ਼ ਹੈ, ਮੈਂ PGI ਪਹੁੰਚਿਆ ਹੋਇਆ।
ਪਰ ਬੱਚੇ, ਕੋਈ ਨੰਬਰ ਹੈਗਾ ਤੁਹਾਡੇ ਕੋਲ ਜਿਹਦੇ ਪਰ ਤੁਹਾਡੇ ਨਾਲ ਰਾਬਤਾ ਬਣਾਇਆ ਜਾ ਸਕੇ ਕਿਸੇ ਦਾ?
मेरे पास तो नंबर है नहीं।
ਨੰਬਰ ਨਹੀਂ ਹੈ। ਇੱਥੇ ਹੁੰਦਾ ਕਿੰਨੇ ਵਜੇ ਤੱਕ ਇੱਥੇ ਹੁੰਦਾ ਤੂੰ?
मैं मैं तीन बजे आ जाता हूँ।
हाँ। सुबह तीन बजे आ जाते हो?
हाँ, न्यू पड़ी है ना, वहाँ पे आ जाता हूँ मैं तीन बजे।
हाँ।
पाँच बजे गेट खुलता है।
हाँ।
मैं फिर बच्चों वाली वार्ड पहुँच जाती हूँ पाँच।
फिर बच्चों वाले वार्ड में, है ਨਾ? ਸੋ ਜਿੰਨੇ ਵੀ ਫੇਸਬੁੱਕ ਤੇ ਜੁੜੇ ਹੋਏ ਆ, ਦੇਖ ਰਹੇ ਆ, ਸੋ ਕੋਸ਼ਿਸ਼ ਕਰਿਓ ਅਗਰ ਹੋ ਸਕੇ ਤਾਂ ਇਹੋ ਜਿਹੇ ਜਿਹੜੇ ਬੱਚੇ ਹੈਗੇ ਇਹਨਾਂ ਦੀ ਆਪਾਂ ਮਦਦ ਕਰੀਏ, ਇਹਨਾਂ ਦੇ ਨਾਲ ਖੜੀਏ, ਕਿਉਂਕਿ ਉਹ ਬਚਪਨ ਹੈ ਜਿਹੜਾ ਸਾਡਾ ਆਉਣ ਵਾਲਾ ਭਵਿੱਖ ਹੈ। ਸੋ ਇਹਨਾਂ ਨੇ ਸਾਡਾ ਆਉਣ ਵਾਲਾ ਜਿਹੜਾ ਕੱਲ੍ਹ ਹੈ ਉਹ ਸੰਭਾਲਣਾ ਹੈ। ਸੋ ਇਸ ਕਰਕੇ ਮੇਰਾ ਕੋਈ ਇੱਦਾਂ ਦਾ ਮਕਸਦ ਨਹੀਂ ਸੀਗਾ, ਮੈਨੂੰ ਕੋਈ ਰਿਗਾਰਡ ਨਹੀਂ ਚਾਹੀਦਾ, ਕੋਈ ਰਿਵਾਰਡ ਨਹੀਂ ਚਾਹੀਦਾ, ਕੋਈ ਕ੍ਰੈਡਿਟ ਨਹੀਂ ਚਾਹੀਦਾ ਕਿ ਹਾਂ।